ਬਲੈਰੋ ਗੱਡੀ ਦੇ ਟੋਏ 'ਚ ਡਿੱਗਣ ਕਰਕੇ ਵਿਅਕਤੀ ਦੀ ਮੌਤ। ਸਬ ਡਿਵੀਜ਼ਨ ਕਸਬਾ ਭੁਲੱਥ ਬੇਗੋਵਾਲ ਰੋਡ ਤੇ ਬਲੈਰੋ ਗੱਡੀ ਦੇ ਟੋਏ 'ਚ ਡਿੱਗਣ ਕਰਕੇ ਇੱਕ ਸੱਠ ਸਾਲਾ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਚਿੱਟੇ ਰੰਗ ਦੀ ਬਲੈਰੋ ਗੱਡੀ ਨੰਬਰ ਪੀ ਬੀ ਜ਼ੀਰੋ ਤਿੰਨ ਏ ਕਿਊ ਅਠਾਈ ਉਣੰਜਾ, ਜਿਸ ਨੂੰ ਗੁਰਪ੍ਰੀਤ ਸਿੰਘ ਗੋਪੀ ਵਾਸੀ ਬੇਗੋਵਾਲ ਚਲਾ ਰਿਹਾ ਸੀ, ਜਦੋਂ ਉਹ ਭੁਲੱਥ ਨਜ਼ਦੀਕ ਆਏ ਤਾਂ ਬੇਗੋਵਾਲ ਰੋਡ ਤੇ ਪਏ ਡੂੰਘੇ ਟੋਏ 'ਚ ਗੱਡੀ ਦਾ ਟਾਇਰ ਪੈਣ ਕਾਰਨ ਜ਼ੋਰਦਾਰ ਝਟਕਾ ਲੱਗਣ ਕਰਕੇ ਨਾਲ ਬੈਠੇ ਗੁਰਪ੍ਰੀਤ ਸਿੰਘ ਗੋਪੀ ਦੇ ਪਿਤਾ ਅਵਤਾਰ ਸਿੰਘ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਵਿੱਚ ਸਿਵਲ ਹਸਪਤਾਲ ਭੁਲੱਥ ਵਿਖੇ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਤਲਵੀਰ ਸਿੰਘ ਜੀ, ਮੈਂ ਪਿੰਡ ਲਿਟਾ ਮੇਰਾ।
ਅੱਛਾ ਜੀ, ਤੇ ਭਾਜੀ ਕਿਹੜਾ ਆਪਣੇ ਅੱਜ ਕਹਿੰਦੇ ਡੈਥ ਹੋ ਗਈ ਹੈ ਨਾ ਆਪਣੇ ਅਵਤਾਰ ਸਿੰਘ ਦੀ?
ਹਾਂਜੀ, ਅਵਤਾਰ ਸਿੰਘ ਮੇਰੇ ਕੁੜਮ ਸਾਹਿਬ ਸੀਗੇ। ਬੇਗੋਵਾਲ ਤੋਂ ਜੋ ਜਾ ਰਹੇ ਸੀ ਕਪੂਰਥਲੇ ਨੂੰ, ਤੇ ਭੁਲੱਥ ਪੈਲਸ ਤੋਂ ਪਹਿਲਾਂ ਜਿਹੜਾ ਗਈ ਵਾਲੇ ਪੁਲ ਤੋਂ ਪਹਿਲਾਂ ਖੱਡਾ ਜਿਹੜਾ ਇਹਦਾ, ਇਹ ਖੱਡਾ ਹੀ ਉਹਨਾਂ ਦੀ ਜਾਨ ਦਾ ਕਾਰਨ ਬਣਿਆ।
ਠੀਕ ਹੈ।
ਮੌਤ ਜਿਹੜੀ ਹੋਈ ਉਹਨਾਂ ਦੀ ਖੱਡੇ ਕਰਕੇ ਹੋਈ ਹੈ ਜੀ।
ਅੱਛਾ, ਕਿੱਦਾਂ ਅ, ਆ ਜਾ ਰਹੇ ਸੀ ਕਿੱਦਾਂ ਕਪੂਰਥਲੇ ਆਪਣੇ?
ਜਾ ਰਹੇ ਸੀਗੇ, ਇੱਕ ਰੋਡ ਦੇ ਉੱਤੇ ਖੱਡਾ ਜੀ, ਤੁਹਾਨੂੰ ਉਧਰ ਕੈਮਰਾ ਘੁਮਾਓ ਤੇ ਮੈਂ ਤਾਂ ਤੁਹਾਨੂੰ ਸ਼ਾਇਦ ਨਜ਼ਰ ਆਏਗਾ। ਉਸ ਖੱਡੇ ਤੋਂ ਗੱਡੀ ਬਚਾਈ ਸੀ।
ਇਸ ਖੱਡੇ ਤੋਂ ਬਚਾ ਕੇ ਤਾਂ ਆਹ ਖੱਡੇ ਤੋਂ ਲਿਆਂਦੀ।
ਇਸ ਖੱਡੇ ਤੋਂ ਬਚਾਈ ਤੇ ਇੱਕ ਨੇ ਰੋਡ ਦੇ ਕਿਨਾਰੇ ਐਡਾ ਖੱਡਾ ਡੂੰਘਾ, ਘੱਟੋ ਘੱਟ ਚਾਲੀ ਫੁੱਟ ਡੂੰਘਾ ਖੱਡਾ ਜੀ ਇਹ।
ਨਹੀਂ, ਅਵਤਾਰ ਸਿੰਘ ਦੀ ਡੈਥ ਹੋ ਗਈ ਮੌਕੇ ਤੇ ਜੀ?
ਮੌਕੇ ਤੇ ਹਸਪਤਾਲ ਪਹੁੰਚ ਕੇ ਡੈਥ ਹੋ ਗਈ ਜੀ ਉਹਨਾਂ ਦੀ। ਸਰਕਾਰੀ ਹਸਪਤਾਲ ਲੈ ਕੇ ਗਏ ਸੀਗੇ, ਹਸਪਤਾਲ ਪਹੁੰਚ ਕੇ ਸੰਸਕਾਰ ਕਰਤਾ ਜੀ ਉਹਨਾਂ ਦਾ।
ਉਹ ਸਸ- ਸੰਸਕਾਰ ਕਰਤਾ ਭਾਜੀ ਉਹਨਾਂ ਦਾ? ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਭਾਜੀ, ਕੀ ਦੱਸਣਾ ਚਾਹੁੰਦੇ ਆ ਵੀ ਆਪਾਂ?
ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਲੋਕਾਂ ਨੂੰ, ਅਣਜਾਣ ਲੋਕ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਰੋਡ ਤੇ ਚੱਲ ਰਹੇ ਆ, ਐਡੀ ਦੂਰ ਇਹ ਨਹੀਂ ਦਿਖਦਾ ਪਿਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਇਹਨਾਂ ਖੱਡਿਆਂ ਦੇ ਉੱਤੇ ਜਿਹੜੇ ਢੱਕਣ ਦਿੱਤੇ ਜਾਣ, ਪਰ ਉੱਪਰ ਕਾਰਵਾਈ ਕੀਤੀ ਜਾਏ ਇਹਨਾਂ ਦੇ ਉੱਤੇ। ਜੋ ਵੀ ਢੱਕਣ ਦੇ ਨੇ ਜਾਂ ਸੀਵਰੇਜ ਦੇ ਜੋ ਵੀ ਪ੍ਰੋਪਰ ਢੱਕਣ ਨੇ, ਉਹ ਲੱਗਣੇ ਚਾਹੀਦੇ ਆ। ਜੋ ਗ- ਇਹਨਾਂ ਦੀ ਡੈਥ ਹੋ ਗਈ ਹੈ, ਬਹੁਤ ਘਾਟਾ ਪਿਆ ਤੇ ਗਾਂਹ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ।
ਇਹ ਜਿਹੜੇ ਤੁਹਾਡੇ ਰਿਲੇਟਿਵ ਸੀਗੇ ਜਿਹਨਾਂ ਦੀ ਡੈਥ ਹੋਈ ਅਵਤਾਰ ਸਿੰਘ, ਉਹ ਕੋਈ ਜੋਬ ਕਰਦੇ ਹੁੰਦੇ ਸੀ ਪਹਿਲੋਂ?
ਉਹ ਰਿਟਾਇਰਮੈਂਟ ਜੀ, ਫੌਜ ਚੋਂ ਰਿਟਾਇਰਮੈਂਟ ਹੈ, ਐਕਸਮੈਨ ਨੇ।
ਫੌਜ ਚੋਂ ਰਿਟਾਇਰਮੈਂਟ ਹੋਏ ਆ।
ਹਾਂਜੀ।
ਠੀਕ ਹੈ। ਹਾਂ, ਕੀ ਨਾਮ ਆਪਣਾ?
ਤੇ ਹੈਪੀ ਭਾਜੀ।
ਤੇ ਕੀ ਕਰਦੇ ਤੁਸੀਂ?
ਇੱਥੇ ਆਪਣਾ ਮੁਰਗੇ ਦਾ ਕੰਮ ਹੈ ਜੀ, ਚਿਕਨ ਦਾ ਕੰਮ।
ਅੱਛਾ, ਆ ਕਿਹੜੀ ਜਗ੍ਹਾ ਹੈ ਇਹ?
ਇਹ ਆਪਣੇ ਪੈਲੀਆ ਪੈਲਸ ਨਜ਼ਦੀਕ ਬੇਗੋਵਾਲ ਰੋਡ, ਭੁਲੱਥ ਕਲੋਨੀ।
ਅੱਛਾ, ਤੇ ਤੁਸੀਂ ਜਿਹੜਾ ਹਾਦਸਾ ਹੋਇਆ ਉਹ ਗੱਡੀ ਦਾ ਬਲੈਰੋ ਦਾ, ਉਹ ਤੁਸੀਂ ਆਪਣੇ ਅੱਖੀਂ ਦੇਖਿਆ?
ਹਾਂਜੀ ਭਾਜੀ, ਅਸੀਂ ਮੌਕੇ ਤੇ ਇੱਥੇ ਬੈਠੇ ਸੀਗੇ, ਦੁਕਾਨ ਖੋਲ੍ਹੀ ਸੀਗੀ ਤੇ ਬੈਠੇ ਸੀਗੇ, ਤੇ ਇੱਦਾਂ ਜਿੱਦਾਂ ਹੀ ਗੱਡੀ ਆਈ ਹੈ, ਖੱਡੇ 'ਚ ਪਈ ਆ।
ਹੂੰ। ਇਹ ਕਿੱਧਰੋਂ ਗੱਡੀ ਆਈ ਆ?
ਬੇਗੋਵਾਲ ਵੱਲੋਂ ਆਈ ਹੈ ਜੀ।
ਅੱਛਾ, ਕਿੰਨੇ ਜਣੇ ਵਿੱਚ ਸੀਗੇ?
ਦੋ ਜਣੇ ਸੀਗੇ, ਬੇਪੋਤੀ ਸੀਗੇ ਦੋਨੇ।
ਅੱਛਾ, ਫੇਰ ਗੱਡੀ ਕਿੱਥੇ ਵੱਜੀ?
ਗੱਡੀ ਇਸ ਖੱਡੇ 'ਚੋਂ ਵੱਜ ਕੇ ਗੱ- ਗੱਡੀ ਕੰਟਰੋਲ ਨਹੀਂ ਹੋਈ, ਗੱਡੀ ਮੁੜ ਕੇ ਜਾ ਕੇ ਉਹ ਉਹ ਖੰਭੇ 'ਚ ਵੱਜੀ ਜਾ ਕੇ ਸਾਹਮਣੇ, ਉਸ ਖੰਭੇ 'ਚ ਵੱਜੀ ਜਾ ਕੇ।
ਅੱਛਾ।
ਉਹ ਗੇਟ ਦੇ ਵਿੱਚ ਜਾ ਕੇ ਵੱਜੀ ਆ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਨੀ ਉਹ ਬਜ਼ੁਰਗ ਮਰ ਗਏ ਨਾਲ ਦੇ।
ਅੱਛਾ, ਬ- ਬੰਦਾ ਮਰ ਗਿਆ ਨਾਲ?
ਨਾਲ ਦਾ ਬਜ਼ੁਰਗ ਮਰ ਗਿਆ।
ਅੱਛਾ ਅੱਛਾ, ਤੇ ਇਸ ਖੱਡੇ ਦਾ ਕਦੀ ਕਿਹਾ ਨਹੀਂ ਕਿਸੇ ਨੂੰ, ਪ੍ਰਸ਼ਾਸਨ ਸ਼ਾਸਨ ਨੂੰ?
ਭਾਜੀ ਤਿੰਨ ਚਾਰ ਵਾਰੀ ਇੱਥੇ ਮਤਲਬ ਕਿ ਤੇ ਭਾਜੀ ਕੰਨੂ ਪੱਤਰਕਾਰ ਜੀ ਹੁੰਦੇ ਆ, ਉਹਨਾਂ ਨੇ ਵੀ ਤਿੰਨ ਚਾਰ ਵਾਰੀ ਜਗਬਾਣੀ ਤੇ ਖਬਰ ਲਾਈ ਆ, ਮਤਲਬ ਕਿ ਕਮੇਟੀ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਚੱਕਿਆ। ਤਿੰਨ ਚਾਰ ਵਾਰੀ ਮਤਲਬ ਖਬਰ ਲੱਗੀ ਹੈ ਇਸ ਖੱਡੇ ਦੀ।
ਇਹ ਤੇ ਅੱਗੇ ਵੀ ਕੋਈ ਹਾਦਸੇ ਹੋਏ ਆ?
ਹਾਦਸੇ ਹੁੰਦੇ ਰਹਿੰਦੇ, ਕੋਈ ਨਾ ਕੋਈ ਮੋਟਰਸਾਈਕਲ ਡਿੱਗ ਪਿਆ, ਕੋਈ ਕੋਈ ਉੱਦਾਂ ਮਤਲਬ ਕਿ ਹਨੇਰੇ ਸਵੇਰੇ ਕੁਛ ਵੀ ਹਾਦਸਾ ਹੋ ਜਾਂਦਾ ਆ।